ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਬਹੀ ਰੋਟੀ ਦੇ ਬਾਰੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ। ਤਾਂ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਅੱਜ ਦਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਹੈ ਕਿ ਕਰਮਾਂ ਦਾ ਫਲ ਸਾਨੂੰ ਕਿਵੇਂ ਮਿਲ ਜਾਵੇਗਾ। ਕਰਮਾਂ ਦਾ ਫਲ, ਤੁਸੀਂ ਸੋਚੋ ਕਿ ਸਾਨੂੰ ਕਰਮਾਂ ਦਾ ਫਲ ਕਿਵੇਂ ਮਿਲਦਾ ਹੈ? ਤਵੇ ਤੇ ਪਾਈ ਪਹਿਲੀ ਰੋਟੀ ਆਪਣੀ ਕਿਵੇਂ ਕਿਸਮਤ ਬਦਲ ਸਕਦੀ ਹੈ? ਸਾਧ ਸੰਗਤ ਜੀ, ਇਹ ਤਾਂ ਆਪਾਂ ਸਭ ਦੇ ਮੂੰਹੋਂ ਸੁਣਿਆ ਹੀ ਹੋਵੇਗਾ ਕਿ ਦਾਨ ਪੁੰਨ ਕਰਨ ਦੇ ਨਾਲ ਕਿਸਮਤ ਬਦਲ ਜਾਂਦੀ ਹੈ, ਪਰ ਤਵੇ ਤੇ ਪਾਈ ਪਹਿਲੀ ਰੋਟੀ ਕਿਵੇਂ ਕਿਸਮਤ ਬਦਲ ਸਕਦੀ ਹੈ? ਕਰਮਾਂ ਦਾ ਫਲ ਤਾਂ ਹਰ ਇੱਕ ਨੂੰ ਮਿਲਦਾ ਹੈ ਤੇ ਅੱਜ ਇਹਦੇ ਬਾਰੇ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸੀ। ਉਹਨਾਂ ਦੇ ਘਰ ਦੇ ਵਿੱਚ ਕੁਝ ਸਮਾਂ ਲੰਘਿਆ ਤੇ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਉਸੇ ਦਿਨ ਉਹਦਾ ਪਤੀ ਅਕਾਲ ਚਲਾਣੇ ਕਰ ਗਿਆ। ਹੁਣ ਵਿਚਾਰੀ ਰੋਂਦੀ ਹੋਈ, ਸੰਭਾਲਦੀ ਹੋਈ ਆਪਣੇ ਪੁੱਤਰ ਨੂੰ ਘਰ ਲੈ ਕੇ ਤੇ ਹੌਲੀ-ਹੌਲੀ ਪਾਲਣ ਲੱਗੀ। ਲੋਕਾਂ ਦੇ ਘਰ ਦੇ ਵਿੱਚ ਕੰਮ ਕਰਿਆ ਕਰਦੀ। ਆਪਣੇ ਪੁੱਤਰ ਨੂੰ ਹੌਲੀ-ਹੌਲੀ ਉਸਨੇ ਵੱਡਾ ਕਰ ਲਿਆ, ਉਸ ਦਾ ਪਾਲਣ ਪੋਸ਼ਣ ਕਰ ਲਿਆ। ਲਗਭਗ ਸੱਤ ਕੁ ਸਾਲਾਂ ਦਾ ਪੁੱਤਰ ਹੋਇਆ ਤੇ ਇੱਕ ਨਾਲ ਦੇ ਨਗਰ ਦੇ ਵਿੱਚ ਮੇਲਾ ਲੱਗਿਆ ਸੀ। ਸਾਰੇ ਜਾਣੇ ਕਹਿੰਦੇ ਤੇ ਪੁੱਤਰ ਉਸਦਾ ਕਹਿੰਦਾ ਕਿ ਮੈਂ ਵੀ ਜਾਣਾ ਹੈ। ਮਾਂ ਹੁਣ ਉਹਦੇ ਪਿਆਰ ਦੇ ਵਿੱਚ ਉਹਨੂੰ ਕਹਿੰਦੀ ਕਿ ਚੱਲ, ਤੇ ਉਹਨੂੰ ਉੱਥੇ ਲੈ ਕੇ ਜਾਂਦੀ ਹੈ। ਉਸ ਸਮੇਂ ਕਹਿੰਦੇ ਕਿ ਉਹਦਾ ਜਿਹੜਾ ਪੁੱਤਰ ਸੀ ਨਾ, ਭੀੜ ਦੇ ਵਿੱਚ ਗਵਾਚ ਗਿਆ। ਉਸ ਮਾਂ ਨੇ ਸ਼ਾਮ ਤੱਕ ਪੁੱਤਰ ਨੂੰ ਲੱਭਿਆ, ਪਰ ਉਹ ਨਾ ਮਿਲਿਆ। ਰੋਂਦੀ ਕਲਪਦੀ ਘਰ ਵਾਪਸ ਆ ਗਈ। ਹੁਣ ਨਾ ਉਹ ਵਿਚਾਰੀ ਲੋਕਾਂ ਦੇ ਘਰ ਕੰਮ ਕਰਕੇ ਆਪਣਾ ਗੁਜ਼ਾਰਾ ਕਰਿਆ ਕਰਦੀ ਸੀ। ਉਹਨੇ ਅੱਜ ਜਦੋਂ ਤਵੇ ਤੇ ਪਹਿਲੀ ਰੋਟੀ ਪਾਈ ਤੇ ਉਹ ਜਿਹੜੀ ਸੜ ਵੀ ਜਾਂਦੀ ਹੈ, ਸੋਚਣ ਲੱਗੀ ਇਹਨੂੰ ਹੁਣ ਮੈਂ ਪਾਸੇ ਕੀ ਸੁੱਟਣਾ ਹੈ। ਘਰ ਦੇ ਕੋਲ ਜਿਹੜੀ ਕੰਧ ਹੈ, ਕੌਲਾ ਬਣਿਆ ਹੋਇਆ ਹੈ, ਜਿੱਥੇ ਗੇਟ ਹੁੰਦਾ ਹੈ, ਉੱਥੇ ਜਾ ਕੇ ਉਸਨੂੰ ਰੱਖ ਆਉਂਦੀ ਹੈ। ਉਹਨੇ ਨਾ ਇੱਕ ਉੱਥੋਂ ਸੰਤ ਫਕੀਰ ਜੀ ਲੰਘਿਆ ਤੇ ਉਹ ਰੋਟੀ ਚੁੱਕ ਕੇ ਲੈ ਗਿਆ। ਨਾਲੇ ਉੱਚੀ ਸਾਰੀ ਕਿਹਾ ਕਿ ਆ ਕੇ ਜੋ ਦਿਓਗੇ ਉਹੀ ਵਾਪਸ ਆਵੇਗਾ। ਚੰਗਾ ਕਰੋਗੇ ਚੰਗਾ ਹੋਵੇਗਾ, ਮਾੜਾ ਕਰੋਗੇ ਮੁੜ ਕੇ ਤੁਹਾਡੇ ਕੋਲ ਵਾਪਸ ਜ਼ਰੂਰ ਆਵੇਗਾ। ਉਹ ਬੀਬੀ ਰੋਜ਼ ਹੀ ਉਸ ਸੰਤ ਫਕੀਰ ਦੇ ਪਿੱਛੇ ਜਾਂਦੀ ਤੇ ਜਾ ਕੇ ਉਹ ਗੱਲ ਦਾ ਜਵਾਬ ਜਿਹੜਾ ਸੀ ਮੰਗਣਾ ਚਾਹੁੰਦੀ ਸੀ ਕਿ ਤੁਸੀਂ ਕਹਿੰਦੇ ਕੀ ਹੋ ਤੇ ਹੋਰ ਤੇ ਹੋਰ ਇਹਦਾ ਭਾਵ ਕੀ ਹੈ। ਪਰ ਉਹ ਫਕੀਰ ਓਨਾ ਚਿਰ ਨੂੰ ਚਲੇ ਜਾਂਦੇ। ਬੀਬੀ ਨੇ ਵੇਖਿਆ ਕਿ ਸੰਤ ਫਕੀਰ ਆ ਕੇ ਰੋਟੀ ਲੈ ਕੇ ਚਲੇ ਗਏ ਨੇ।
ਤੇ ਚੱਲ ਜਿਹੜੀ ਮੈਂ ਤਵੇ ਤੇ ਪਹਿਲੀ ਰੋਟੀ ਪਾਉਣੀ ਸੀ, ਉਹ ਇਸੇ ਸੰਤ ਫਕੀਰ ਨੂੰ ਹੁਣ ਦੇ ਦਿਆ ਕਰੂੰਗੀ। ਹੁਣ ਉਹਨੇ ਕੀ ਕਰਿਆ ਕਰਨਾ ਕਿ ਤਵੇ ਤੇ ਜਿਹੜੀ ਪਹਿਲੀ ਰੋਟੀ ਪਾਇਆ ਕਰਨੀ, ਉਹਨੂੰ ਬੜੇ ਹੀ ਪੋਣੇ ਦੇ ਵਿੱਚ ਲਪੇਟ ਕੇ ਤੇ ਉੱਥੇ ਕੋਲੇ ਤੇ ਰੱਖ ਦਿਆ ਕਰਨੀ। ਹੁਣ ਸੰਤ ਫਕੀਰ ਨੇ ਰੋਜ਼ ਆਇਆ ਕਰਨਾ, ਉਹ ਰੋਟੀ ਉੱਥੋਂ ਚੁੱਕ ਕੇ ਲੈ ਜਾਇਆ ਕਰਨੀ। ਉੱਚੀ ਸਾਰੀ ਕਹਿ ਦਿਆ ਕਰਨਾ, ਜੋ ਦਿਓਗੇ ਉਹੀ ਪਾਉਂਗੇ, ਚੰਗਾ ਦੇਵੋਗੇ ਮੁੜ ਕੇ ਤੁਹਾਡੇ ਕੋਲ ਜ਼ਰੂਰ ਆਵੇਗਾ, ਮਾੜਾ ਕਰੋਗੇ ਉਹ ਵੀ ਮੁੜ ਕੇ ਤੁਹਾਡੇ ਕੋਲ ਆਉਣਾ ਹੈ। ਬੀਬੀ ਨੇ ਜਦੋਂ ਤੱਕ ਜਾਇਆ ਕਰਨਾ, ਸੰਤ ਫਕੀਰ ਨੇ ਇੱਕ ਵਾਰ ਵੀ ਪਿੱਛੇ ਮੁੜ ਕੇ ਬੀਬੀ ਵੱਲ ਨਾ ਵੇਖਿਆ ਕਰਨਾ, ਰੋਟੀ ਲੈ ਕੇ ਚਲੇ ਜਾਇਆ ਕਰਨਾ। ਹੁਣ ਆਪਣੇ ਘਰਾਂ ਦੇ ਵਿੱਚ ਆਮ ਹੁੰਦਾ ਹੈ, ਆਪਾਂ ਜਦੋਂ ਕੋਈ ਕੁਝ ਕਹਿ ਜਾਂਦਾ ਹੈ ਤਾਂ ਆਪਾਂ ਉਸ ਗੱਲ ਦਾ ਜਵਾਬ ਜਿੰਨਾ ਚਿਰ ਨਾ ਮਿਲੇ ਓਨਾ ਚਿਰ ਸਾਨੂੰ ਖਿਝ ਜਿਹੀ ਪੈਂਦੀ ਰਹਿੰਦੀ ਹੈ ਕਿ ਆਪਾਂ ਉਸ ਸਮੇਂ ਦਾ ਇੰਤਜ਼ਾਰ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਜਿਸ ਸਮੇਂ ਕਿਹਾ ਜਾਂਦਾ ਹੈ ਕਿ ਆਪਾਂ ਨੂੰ ਜਦੋਂ ਜਵਾਬ ਮਿਲੇ ਤੇ ਉਸ ਦਾ ਇੰਤਜ਼ਾਰ ਕਰਿਆ ਕਰੋ। ਸਬਰ ਸੰਤੋਖ ਦੀ ਦਾਤ ਹਮੇਸ਼ਾ ਮੰਗਿਆ ਕਰੋ, ਇਹ ਦਾਤ ਹੀ ਸਾਨੂੰ ਉੱਥੇ ਲੈ ਕੇ ਜਾਵੇਗੀ। ਕਰਮਾਂ ਦਾ ਫਲ ਸਾਨੂੰ ਜ਼ਰੂਰ ਪ੍ਰਾਪਤ ਹੋਵੇਗਾ। ਕਰਮਾਂ ਦਾ ਫਲ ਸਾਨੂੰ ਹਮੇਸ਼ਾ ਸਮਝਿਆਂ ਹੀ ਮਿਲਣਾ ਹੈ, ਕਰਮ ਮੁੜ ਕੇ ਹਮੇਸ਼ਾ ਸਾਡੇ ਕੋਲ ਆਉਣੇ ਹਨ। ਐਵੇਂ ਕਰਦਿਆਂ ਕਰਦਿਆਂ ਬੀਬੀ ਦੇ ਘਰੋਂ ਜਿਹੜਾ ਪ੍ਰਸ਼ਾਦਾ ਲੈ ਕੇ ਜਾਂਦਾ ਸੀ ਨਾ, ਉਹ ਦਸ ਸਾਲ ਦਾ ਸਮਾਂ ਲੰਘ ਗਿਆ। ਹੁਣ ਬੀਬੀ ਥੋੜ੍ਹਾ ਪਹਿਲਾਂ ਹੀ ਵਿਚਾਰੀ ਬਿਰਧ ਅਵਸਥਾ ਦੇ ਵਿੱਚ ਹੋ ਚੁੱਕੀ ਸੀ। ਕਿਹਾ ਜਾਂਦਾ ਹੈ ਨਾ, ਜਦੋਂ ਰੋਗ ਤੇ ਚਿੰਤਾ ਹੋਵੇ ਮਨੁੱਖ ਫਿਰ ਜਲਦੀ ਬੁਢਾਪੇ ਵਿੱਚ ਆ ਜਾਂਦਾ ਹੈ। ਤੇ ਉਹ ਬੀਬੀ ਦੇ ਨਾਲ ਹੋਇਆ, ਇਹ ਆਪਣੀ ਉਮਰ ਦੇ ਨਾਲੋਂ ਬਹੁਤ ਜ਼ਿਆਦਾ ਛੇਤੀ ਬੁਢਾਪੇ ਵਿੱਚ ਚਲੀ ਗਈ। ਲੋਕਾਂ ਦੇ ਕੰਮ ਲੋਕਾਂ ਦੇ ਘਰ ਕੰਮ ਕਰਕੇ ਜਦੋਂ ਆਇਆ ਕਰਦੀ ਤੇ ਥੱਕੀ ਹਾਰੀ ਪ੍ਰਸ਼ਾਦਾ ਬਣਾ ਕੇ, ਪਰ ਉਹ ਸੰਤ ਫਕੀਰ ਦਾ ਪ੍ਰਸ਼ਾਦਾ ਜ਼ਰੂਰ ਕੱਢਦੀ ਸੀ। ਹੁਣ ਸੰਤ ਫਕੀਰ ਦੇ ਮੂੰਹੋਂ ਇੱਕੋ ਹੀ ਗੱਲ ਸੁਣਦੀ। ਉਹਨੂੰ ਇੱਕ ਦਿਨ ਬੜਾ ਗੁੱਸਾ ਆਇਆ, ਕਹਿੰਦੀ ਰੋਜ਼-ਰੋਜ਼ ਇਹਦੇ ਲਈ ਨਾਲੇ ਤਾਂ ਪ੍ਰਸ਼ਾਦਾ ਤਿਆਰ ਕਰਦੀ ਹਾਂ, ਨਾਲੇ ਉੱਚੀ ਸਾਰੀ ਬੋਲ ਕੇ ਤੁਰ ਜਾਂਦਾ ਹੈ, ਜੋ ਦਿਓਗੇ ਵਾਪਸ ਆਵੇਗਾ, ਚੰਗਾ ਕਰੋਗੇ ਚੰਗਾ ਆਵੇਗਾ ਤੇ ਮਾੜਾ ਕਰੋਗੇ ਤੇ ਮਾੜਾ ਹੀ ਮਿਲੇਗਾ। ਇਹ ਬਾਬਾ ਮੇਰੀ ਗੱਲ ਦਾ ਜਵਾਬ ਵੀ ਨਹੀਂ ਦਿੰਦਾ। ਕਹਿੰਦੇ ਕਿ ਅੱਜ ਮੈਂ ਆਪਣੇ ਮੁੱਠ ਵਿੱਚ ਰੋਟੀ ਰੱਖਣੀ ਹੈ ਤੇ ਨਾਲੇ ਚੂੰਡੀ ਭਰ ਕੇ ਜ਼ਹਿਰ ਦੀ ਇਹਦੀ ਰੋਟੀ ਵਿੱਚ ਪਾ ਦੇਣੀ ਹੈ, ਅੱਜ ਇਹਦਾ ਕੰਮ ਹੀ ਖਤਮ ਕਰ ਦੇਣਾ ਹੈ। ਹੁਣ ਨਾ ਮਨ ਵਿੱਚ ਇੰਨਾ ਮਾੜਾ ਸੋਚਣ ਲੱਗ ਗਈ। ਉਹ ਮਨ ਵਿੱਚ ਮਾੜੇ ਵਿਚਾਰ ਆਉਂਦੇ ਹਨ ਤੇ ਮਨ ਉੱਤੇ ਹਾਵੀ ਹੋ ਜਾਂਦੇ ਹਨ। ਆਪਾਂ ਫਿਰ ਕੁਝ ਵੀ ਮਾੜਾ ਕਰਨ ਲਈ ਤਿਆਰ ਹੋ ਜਾਂਦੇ ਹਾਂ। ਇਹ ਪਤਾ ਕਦੋਂ ਹੁੰਦਾ ਹੈ? ਜਦੋਂ ਆਪਾਂ ਨਾਮ ਨਹੀਂ ਜਪਦੇ। ਜਿਸ ਘਰ ਦੇ ਵਿੱਚ ਨਾਮ ਜਪਿਆ ਜਾਂਦਾ ਹੈ, ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ, ਸਵੇਰੇ ਸ਼ਾਮ, ਜਿਵੇਂ ਸਵੇਰੇ ਉਹ ਘਰ japjisahib ਦਾ ਪਾਠ ਹੋਵੇ, ਉਸ ਘਰ ਵਿੱਚ ਕਹਿੰਦੇ ਕਿ ਕੋਈ ਦੁੱਖ ਨਹੀਂ ਆਉਂਦਾ। ਸ਼ਾਮ ਸਮੇਂ kirtansohila ਜੀ ਦਾ ਪਾਠ ਹੋਵੇ, ਉਸ ਘਰ ਵਿੱਚ ਦੁੱਖ ਨੇੜੇ ਨਹੀਂ ਆਉਂਦੇ।
ਜਦੋਂ ਆਪਣੇ ਮਨ ਵਿੱਚ ਇਹ ਮਾੜੇ ਵਿਚਾਰ ਆਉਣ ਲੱਗ ਜਾਣ ਤਾਂ ਸਮਝ ਲਵੋ ਜੋ ਜਲਦੀ ਤੋਂ ਜਲਦੀ ਪਰਮਾਤਮਾ ਵਾਲੇ ਪਾਸੇ ਨੂੰ ਤੁਰ ਪਓ। ਹੁਣ ਬੀਬੀ ਦੇ ਮਨ ਦੇ ਵਿੱਚ ਨਕਾਰਾਤਮਕਤਾ ਇੰਨੀ ਜ਼ਿਆਦਾ ਛਾ ਚੁੱਕੀ ਸੀ ਕਿ ਉਹਨੇ ਜਿਹੜਾ ਪੇੜਾ ਵੇਲਿਆ ਸੀ, ਉਹਦੇ ਵਿੱਚ ਚੂੰਡੀ ਜ਼ਹਿਰ ਦੀ ਪਾਈ ਤੇ ਰੋਟੀ ਵੇਲ ਕੇ ਤਵੇ ਤੇ ਰੱਖ ਦਿੱਤੀ। ਹੁਣ ਨਾ ਕੁਝ ਸਮਾਂ ਹੋਇਆ ਤੇ ਮਨ ਵਿੱਚ ਜਦੋਂ ਗੁੱਸਾ ਆਉਂਦਾ ਹੈ ਤੇ ਜਦੋਂ ਪਾਣੀ ਜਿਵੇਂ ਗਰਮ ਹੁੰਦਾ ਹੈ, ਉਬਾਲੇ ਮਾਰਦਾ ਹੈ ਤੇ ਠੰਡਾ ਹੋਣ ਤੇ ਫਿਰ ਕਿਵੇਂ ਸ਼ਾਂਤ ਹੋ ਜਾਂਦਾ ਹੈ। ਹੁਣ ਬੀਬੀ ਦੇ ਮਨ ਵਿੱਚ ਪਹਿਲਾਂ ਬੜਾ ਗੁੱਸਾ ਸੀ, ਫਿਰ ਥੋੜ੍ਹੀ ਦੇਰ ਬਾਅਦ ਮਨ ਵਿੱਚ ਆਇਆ ਕਿ ਮਨਾ, ਇਹ ਕੀ ਬਾਬੇ ਨਾਲ ਕੁਫਰ ਕਮਾਉਣ ਲੱਗੀ ਆ, ਬਾਬੇ ਨੇ ਤੇਰਾ ਕੀ ਵਿਗਾੜਿਆ ਹੈ? ਨਹੀਂ ਜਵਾਬ ਦਿੰਦਾ ਤਾਂ ਕੋਈ ਨਾ। ਛੇਤੀ ਛੇਤੀ ਭੱਜੀ ਗਈ ਤੇ ਪੋਣਾ ਚੁੱਕਿਆ ਤੇ ਉਹ ਜਿਹੜੀ ਰੋਟੀ ਸੀ ਨਾ, ਉਹਨੂੰ ਵਗਾ ਕੇ ਉਹਨੇ ਮਿੱਟੀ ਦੇ ਥੱਲੇ ਦੱਬ ਦਿੱਤਾ। ਹੁਣ ਨਾ ਉਹਦਾ ਇੱਕ ਪ੍ਰਸ਼ਾਦਾ ਬਣਾਇਆ ਤੇ ਉਹ ਪ੍ਰਸ਼ਾਦਾ ਚੱਕ ਕੇ ਫਿਰ ਉਸ ਬੀਬੀ ਨੇ ਰੋਜ਼ਾਨਾ ਦੀ ਤਰ੍ਹਾਂ ਚੰਗੇ ਆਟੇ ਦਾ ਇੱਕ ਪ੍ਰਸ਼ਾਦਾ ਬਣਾਇਆ ਤੇ ਉਸ ਕੰਧ ਕੌਲੇ ਤੇ ਜਾ ਕੇ ਰੱਖ ਆਈ। ਸੰਤ ਫਕੀਰ ਉਹੀ ਜਿਹੜੇ ਸਨ, ਆ ਕੇ ਤੇ ਚੁੱਕ ਕੇ ਲੈ ਗਏ। ਨਾਲੇ ਉੱਚੀ ਸਾਰੀ ਫਿਰ ਕਹਿ ਗਏ, ਜੋ ਦਿਓਗੇ ਉਹੀ ਮੁੜ ਆਵੇਗਾ, ਚੰਗਾ ਕਰੋਗੇ ਚੰਗਾ ਹੋਵੇਗਾ, ਮਾੜਾ ਕਰੋਗੇ ਤੁਹਾਡੇ ਕੋਲ ਮਾੜਾ ਹੀ ਆਵੇਗਾ। ਇੰਨਾ ਕਹਿ ਕੇ ਜਦੋਂ ਚਲੇ ਗਏ ਤਾਂ ਹੁਣ ਨਾ ਉਹ ਸੰਤ ਫਕੀਰ ਜਿਹੜੀ ਰੋਟੀ ਲੈ ਕੇ ਗਏ, ਜਦੋਂ ਪਿੰਡ ਤੋਂ ਬਾਹਰ ਗਏ ਤਾਂ ਇੱਕ ਨੌਜਵਾਨ ਬੱਚਾ ਫਟੇ ਪੁਰਾਣੇ ਕੱਪੜੇ ਤੇ ਉਹ ਪਿੰਡ ਦੀ ਜੂਹ ਤੋਂ ਬਾਹਰ ਡਿੱਗ ਪਿਆ। ਉੱਥੇ ਉਹ ਫਕੀਰ ਬਾਬੇ ਨੇ ਉਹਨੂੰ ਚੁੱਕ ਲਿਆ, ਉਹਨੇ ਆਪਣੇ ਕੋਲੋਂ ਪਾਣੀ ਪਿਆਇਆ ਤੇ ਜਿਹੜਾ ਪ੍ਰਸ਼ਾਦਾ ਉਸ ਮਾਈ ਨੇ ਦਿੱਤਾ ਸੀ ਉਸ ਨੂੰ ਖਵਾਇਆ। ਹੁਣ ਦੁਪਹਿਰੇ ਹੀ ਡਿੱਗਿਆ ਸੀ ਤੇ ਸ਼ਾਮ ਤੱਕ ਉਸ ਨੂੰ ਕੁਝ ਹੋਸ਼ ਆਈ। ਹੁਣ ਉਹਨੇ ਸੰਤ ਫਕੀਰ ਤੋਂ ਆਗਿਆ ਲਈ ਤੇ ਸ਼ਾਮ ਨੂੰ ਬੂਹਾ ਖੜਕਾਇਆ। ਮਾਈ ਨੇ ਕਿਹਾ, ਮੇਰੇ ਘਰ ਵਿੱਚ ਕੋਈ ਆਉਂਦਾ ਜਾਂਦਾ ਨਹੀਂ, ਅੱਜ ਕਿਵੇਂ ਬੂਹਾ ਖੜਕ ਗਿਆ? ਮਾਈ ਭੱਜੀ ਭੱਜੀ ਗਈ ਤੇ ਜਾ ਕੇ ਬੂਹਾ ਖੋਲ੍ਹਿਆ ਤੇ ਵੇਖਿਆ ਕਿ ਇੱਕ ਨੌਜਵਾਨ ਸੀ। ਚੰਗੀ ਤਰ੍ਹਾਂ ਦੇਖਣ ਤੇ ਪਤਾ ਲੱਗਿਆ ਕਿ ਇਹਦਾ ਕੁਝ ਮੇਰੇ ਬੱਚੇ ਵਰਗਾ ਲੱਗਦਾ ਹੈ। ਉਹਨੇ ਝੱਟ ਨਾਲ ਆਪਣੇ ਸੀਨੇ ਨਾਲ ਲਾਇਆ ਤੇ ਉਹ ਮਾਂ ਕਹਿ ਗਈ। ਮਾਂ ਬੜੀ ਖੁਸ਼ ਹੋਈ। ਉਹਦੇ ਹਾਲਾਤ ਵੇਖ ਕੇ, ਫਟੇ ਪੁਰਾਣੇ ਕੱਪੜੇ ਤੇ ਹੱਡ ਨਿਕਲੇ ਸਨ। ਮਾਂ ਕਹਿੰਦੀ ਕਿ ਪੁੱਤਰ, ਤੂੰ ਕਿੱਥੇ ਸੀ, ਕਿਵੇਂ ਤੂੰ ਆਇਆ ਹੀ ਨਹੀਂ ਇੰਨੀ ਦੇਰ? ਮਾਂ, ਮੈਂ ਉੱਥੇ ਗਵਾਚ ਗਿਆ ਸੀ। ਮੈਂ ਤੁਰਦੇ ਤੁਰਦੇ ਇੱਕ ਸੇਠ ਦੇ ਘਰ ਗਿਆ। ਉਹ ਸੇਠ ਨੇ ਨਾ ਮੈਨੂੰ ਆਪਣੇ ਘਰ ਗੁਲਾਮਾਂ ਵਾਂਗੂ ਨੌਕਰ ਬਣਾ ਕੇ ਰੱਖਿਆ, ਪਰ ਪਤਾ ਨਹੀਂ ਕਿਵੇਂ ਉਹਦੇ ਮਨ 'ਚ ਦਇਆ ਆਈ ਤੇ ਉਹਨੇ ਕਿਹਾ, ਤੂੰ ਜਾ, ਮੈਂ ਉੱਥੋਂ ਬਚਦਾ ਬਚਾਉਂਦਾ ਇੱਥੇ ਆਇਆ ਹਾਂ। ਪਰ ਹਾਲਾਤ ਇੰਨੇ ਮਾੜੇ ਹੋ ਚੁੱਕੇ ਸਨ, ਕਹਿੰਦਾ ਕਿ ਪਿੰਡ ਤੋਂ ਬਾਹਰ ਆ ਕੇ ਮੈਂ ਬੇਹੋਸ਼ ਹੋ ਕੇ ਡਿੱਗ ਪਿਆ ਤੇ ਇੱਕ ਸੰਤ ਫਕੀਰ ਆਏ ਤੇ ਉਹਨਾਂ ਪਾਣੀ ਪਿਆਇਆ ਤੇ ਇੱਕ ਪ੍ਰਸ਼ਾਦਾ ਖਵਾਇਆ, ਮੇਰੇ ਵਿੱਚ ਥੋੜ੍ਹੀ ਜਿਹੀ ਜਾਨ ਆਈ। ਤੇ ਮਾਂ ਨੇ ਪੁੱਛਿਆ ਕਿ ਕਿਵੇਂ ਦੇ ਸਨ ਸੰਤ ਫਕੀਰ?
ਕੀ ਪਾਇਆ ਹੋਇਆ ਸੀ ਉਹਨਾਂ ਨੇ? ਉਹਨੇ ਦੱਸਿਆ ਕਿ ਚਿੱਟਾ ਚੋਲਾ ਪਾਇਆ ਸੀ, ਹੱਥ ਵਿੱਚ ਗੜਵਾ ਸੀ ਤੇ ਉੱਚੀ ਉੱਚੀ ਕਹੀ ਜਾਂਦੇ ਸਨ, ਜੋ ਦਵੋਗੇ ਮੁੜ ਕੇ ਆਵੇਗਾ, ਚੰਗਾ ਕਰੋਗੇ ਚੰਗਾ ਹੋਵੇਗਾ, ਮਾੜਾ ਕਰੋਗੇ ਮਾੜਾ ਹੋਵੇਗਾ। ਮਾਈ ਨੇ ਇੱਕੋ ਦਮ ਆਪਣਾ ਜਿਹੜਾ ਉਹਦੇ ਮੱਥੇ ਤੇ ਹੱਥ ਮਾਰਿਆ ਕਿ ਮਣਾ ਤੂੰ ਕੀ ਕਰਨ ਚੱਲਿਆ ਸੀ? ਜੇ ਅੱਜ ਉਹ ਪ੍ਰਸ਼ਾਦਾ ਜ਼ਹਿਰ ਵਾਲਾ ਮੈਂ ਸੰਤ ਫਕੀਰ ਨੂੰ ਦੇ ਦਿੰਦੀ ਤਾਂ ਉਹ ਤੇਰੇ ਪੁੱਤਰ ਨੇ ਹੀ ਤਾਂ ਖਾਣਾ ਸੀ, ਫਿਰ ਉਹਨੇ ਅਕਾਲ ਚਲਾਣੇ ਕਰ ਜਾਣੇ ਸੀ। ਮਾਈ ਨੇ ਹੁਣ ਸੰਤ ਦੀ ਗੱਲ ਨੂੰ ਸਮਝ ਚੁੱਕੀ ਸੀ ਤੇ ਮਾਈ ਨੇ ਅਗਲੇ ਦਿਨ ਉੱਥੇ ਪ੍ਰਸ਼ਾਦਾ ਰੱਖਿਆ, ਪਰ ਉਹ ਪ੍ਰਸ਼ਾਦਾ ਲੈਣ ਸੰਤ ਫਕੀਰ ਨਾ ਆਏ। ਉਹ ਸਮਝ ਗਈ ਕਿ ਉਹ ਰੋਜ਼ ਉਹਦੇ ਹੱਥੋਂ ਜਿਹੜਾ ਇੱਕ ਪ੍ਰਸ਼ਾਦੇ ਦਾ ਦਾਨ ਕਰਵਾਉਂਦੇ ਸਨ, ਇਸੇ ਕਰਕੇ ਹੀ ਉਹਦੇ ਪੁੱਤਰ ਨੂੰ ਉਹਦਾ ਫਲ ਮਿਲਿਆ ਹੈ ਤੇ ਉਹਦੇ ਬੁਢਾਪੇ ਦਾ ਸਹਾਰਾ ਬਣ ਚੁੱਕਾ ਹੈ। ਕਈ ਵਾਰ ਸਾਨੂੰ ਪਤਾ ਨਹੀਂ ਹੁੰਦਾ, ਸਾਡਾ ਆਪਣਾ ਕੋਈ ਰੱਬੀ ਰੂਹ ਦੇ ਵੱਲੋਂ ਕੋਈ ਦਾਨ ਪੁੰਨ ਕਰਵਾਉਂਦੇ ਹਨ, ਅੱਗੇ ਚੱਲ ਕੇ ਸਾਡੇ ਫਿਰ ਦੁੱਖ ਤੇ ਪਰੇਸ਼ਾਨੀਆਂ ਘੱਟ ਹੋ ਜਾਂਦੀਆਂ ਨੇ। ਉਹ ਇੱਕ ਪ੍ਰਸ਼ਾਦੇ ਦਾ ਫਲ ਉਹਦੇ ਕਰਮਾਂ ਦਾ ਫਲ ਬਣ ਜਾਂਦਾ ਹੈ। ਜਿਹੜੇ ਰੋਜ਼ ਦਾਨ ਕਰਦੇ ਆ, ਜਿਵੇਂ ਉਹਦੇ ਪੁੱਤਰ ਦੇ ਰੂਪ ਵਿੱਚ ਉਹਨੂੰ ਦਾਨ ਰੂਪ ਦੇ ਵਿੱਚ ਫਲ ਪ੍ਰਾਪਤ ਹੋ ਗਿਆ। ਜੇ ਉਸ ਦਿਨ ਮਾੜਾ ਕਰਦੀ ਤਾਂ ਉਹਦੇ ਪੁੱਤਰ ਨੂੰ ਮਾੜਾ ਫਲ ਮਿਲਣਾ ਸੀ। ਇਸ ਲਈ ਕਿਹਾ ਜਾਂਦਾ ਸਾਧ ਸੰਗਤ ਜੀ ਕਿ ਤਵੇ ਤੇ ਪਾਈ ਪਹਿਲੀ ਇੱਕ ਰੋਟੀ ਤੁਹਾਡੀ ਕਿਸਮਤ ਬਦਲ ਸਕਦੀ ਹੈ, ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੀ ਹੈ। ਸਾਧ ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਕਿ ਆਪਾਂ ਆਮ ਹੀ ਸੁਣਦੇ ਹਾਂ ਕਿ ਕਰਮਾਂ ਦਾ ਫਲ ਮੁੜ ਕੇ ਜ਼ਰੂਰ ਆਉਂਦਾ ਹੈ। ਚੰਗਾ ਕਰੋਗੇ ਚੰਗਾ ਹੋਵੇਗਾ, ਮਾੜਾ ਕਰੋਗੇ ਦੁੱਖ ਪਰੇਸ਼ਾਨੀਆਂ ਆ ਜਾਣਗੀਆਂ। ਆਪਾਂ ਇਸ ਲਈ ਚੰਗਾ ਹੀ ਕਰਨਾ ਹੈ, ਮਾੜਾ ਨਹੀਂ ਕਰਨਾ। ਸਾਡੇ ਦਿਮਾਗ ਦੀ ਸੋਚਣੀ ਚੰਗੀ ਹੋਣੀ ਚਾਹੀਦੀ ਹੈ। ਫਿਰ ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਹੋਰ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ, ਵੀਡੀਓ ਨੂੰ ਲਾਈਕ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।